ਕਿੱਦਾਂ ਦੀ ਲੱਗੀ ਮੂਵੀ?
ਬਹੁਤ ਅੱਛੀ ਆ, ਬਹੁਤ ਅੱਛੀ ਐਕਟਿੰਗ ਆ, ਕਾਮੇਡੀ ਆ।
ਪੁੱਤ, ਤੂੰ ਆਪਦੇ ਟੁੱਟੇ ਜਿਹੇ ਸਾਈਕਲ ਨਾਲ ਮੇਰੀ ਨਵੀਂ ਗੱਡੀ ਤੇ ਡੈਂਟ ਪਾਤਾ। ਮੈਂ ਤਾਂ ਪੁੱਤ ਸਿਰਫ ਤੇਰੇ ਲਈ ਦੇਖਿਆ ਹੀ ਸੀ ਕਿ ਆਹ ਕੀ ਕੀਤਾ।
ਸ਼ਰੇਆਮ ਝੂਠ। ਇਹਨਾਂ ਨੇ ਮੇਰੇ ਵੱਲ ਘੂਰਿਆ ਸੀ।
ਕਰ ਦਈਏ ਤੇਰੇ ਪਾਪੇ ਨੂੰ 2-3 ਮਹੀਨੇ ਲਈ ਅੰਦਰ।
ਦੇਖ ਲਓ, 2-3 ਮਹੀਨੇ ਘੱਟ ਨਾ ਹੋਵੇ।
ਬਹੁਤ ਅੱਛੀ ਸੀਗੀ, ਐਜੂਕੇਸ਼ਨਲ ਸੀਗੀ ਥੋੜੀ ਪੇਰੈਂਟਸ ਲਈ।
ਸਾਰੀ ਜ਼ਿੰਦਗੀ ਮੈਂ ਆਪਣੇ ਪਿਓ ਤੋਂ ਛਿੱਤਰ ਖਾਂਦੇ ਨੇ ਕੱਢਤੀ। ਆਪਣੇ ਜਵਾਕ ਦੀ ਗਲਤੀ ਦੇ ਉੱਤੇ ਉਹਨੂੰ ਥੱਪੜ ਮਾਰਨ ਨੂੰ ਤਰਸਿਆ ਪਿਆ। ਜੇ ਮੈਂ ਬਣ ਗਿਆ ਨਾ ਪੰਜਾਬ ਵਾਲਾ ਪਿਓ, ਸਿੱਧਾ ਕਰ ਦੂੰ ਉਹਨੂੰ 2 ਮਿੰਟ 'ਚ।
ਹਾਏ ਮੇਰਾ ਬੱਚਾ।
ਛਿੰਦਾ ਛਿੰਦਾ ਨੋ ਪਾਪਾ ਕਿੱਦਾਂ ਦੀ ਲੱਗੀ?
ਬਹੁਤ ਸਿਰਾ, ਬਹੁਤ ਬਹੁਤ ਮੂਵੀ ਆ ਵੀਰੇ। ਗਿੱਪੀ ਗਰੇਵਾਲ ਦੀ ਐਕਟਿੰਗ ਬਹੁਤ ਸਿਰੇ ਆ ਬਾਈ।
ਆਪਣੇ ਜਵਾਕ ਨੂੰ ਕਲਚਰ ਨਹੀਂ ਸਿਖਾਉਣਾ, ਤਾਂ ਹੀ ਤਾਂ ਪੰਜਾਬ ਲੈ ਕੇ ਚੱਲਿਆ। ਇਹਨੂੰ ਮੈਂ ਪੁਰਾਣਾ ਜਵਾਕ ਬਣਾ ਕੇ ਲੈ ਕੇ ਆਉਂਗਾ। ਓ ਛਿੰਦੇ ਪੁੱਤ, ਡਾਂਗ ਚੱਕ ਲੈ, ਆਪਾਂ ਪੰਜਾਬ ਜਾਣਾ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ।
ਜਾਣਦਾ ਮੈਂ ਤੁਹਾਨੂੰ ਵੱਡੇ ਜੱਟ ਨੂੰ। ਫਿਲਮ ਦੇਖਣ ਲਈ ਤੁਸੀਂ ਟਿਊਜ਼ਡੇ ਨੂੰ ਜਾਂਦੇ ਹੋ ਕਿਉਂਕਿ ਟਿਕਟ ਸਸਤੀ ਹੁੰਦੀ ਹੈ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ ਬੇਟਾ, ਬਹੁਤ ਵਧੀਆ।
ਉਹ ਸ਼ਿੰਦੇ ਤੇ ਜੈਲੀ ਦੀ ਸਾਨੂੰ ਵਧੀਆ ਐਕਟਿੰਗ ਉਹਦੇ ਵਿੱਚ।
4 ਸਟਾਰ ਤਾਂ ਹੈ, 4 ਸਟਾਰ ਤਾਂ ਹੈ। ਪੇਰੈਂਟਸ ਨੂੰ ਵੀ ਸਿੱਖਿਆ ਮਿਲੀ ਹੈ ਉਸ ਤੋਂ ਤੇ ਬੱਚਿਆਂ ਨੂੰ ਵੀ ਮਤਲਬ ਵਧੀਆ, ਬਹੁਤ ਵਧੀਆ ਲੱਗੀ।
10 ਮਈ ਅੱਜ ਆ ਤੇ ਅੱਜ ਸਿਨੇਮਾ ਘਰਾਂ ਦੇ ਵਿੱਚ ਛਿੰਦਾ ਛਿੰਦਾ ਨੋ ਪਾਪਾ ਗਿੱਪੀ ਗਰੇਵਾਲ ਹੋਰਾਂ ਦੀ ਫਿਲਮ ਲੱਗ ਚੁੱਕੀ ਆ। ਇਸ ਫਿਲਮ ਦਾ ਰਿਵਿਊ ਲੈਣ ਵਾਸਤੇ ਅਸੀਂ ਪਹੁੰਚੇ ਆ। ਪੁੱਛਾਂਗੇ ਦਰਸ਼ਕਾਂ ਨੂੰ, ਉਹਨਾਂ ਨੂੰ ਕਿੱਦਾਂ ਦੀ ਲੱਗੀ ਇਹ ਫਿਲਮ। ਆਓ ਚੱਲੀਏ। ਜੇ ਛਿੰਦਾ ਛਿੰਦਾ ਮੂਵੀ ਸਿਨੇਮਾ ਘਰਾਂ ਦੇ ਵਿੱਚ ਲੱਗ ਗਈ ਹੈ, ਕਿੱਦਾਂ ਦੀ ਲੱਗੀ ਮੂਵੀ?
ਬਹੁਤ ਅੱਛੀ ਆ, ਬਹੁਤ ਅੱਛੀ ਐਕਟਿੰਗ ਆ, ਕਾਮੇਡੀ ਆ, ਇਮੋਸ਼ਨਲ ਵੀ ਆ। ਇਹ ਪੇਰੈਂਟਸ ਨੂੰ ਸਿਖਾਇਆ ਜਾਂਦਾ ਵੀ ਆਪਣੇ ਬੱਚਿਆਂ ਨਾਲ, ਪੇਰੈਂਟਸ ਨਹੀਂ, ਫਰੈਂਡ ਬਣ ਕੇ ਰਹੋ। ਬਹੁਤ ਅੱਛੀ ਆ ਜੀ।
ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਬੇਟਾ, ਬਹੁਤ ਵਧੀਆ।
ਬਚਪਨ ਦੇ ਵਿੱਚ ਕੁੱਟਿਆ ਸੀਗਾ ਆਪਦੇ ਜਵਾਕਾਂ ਨੂੰ, ਯਾਦ ਆਇਆ?
ਹਾਂ, ਜ਼ਿਆਦਾ ਨਹੀਂ ਕੁੱਟਿਆ, ਝਿੜਕੇ ਮਾਰੀ ਦੇ ਸੀ, ਕੁੱਟਿਆ ਨਹੀਂ ਜ਼ਿਆਦਾ।
ਕਿੱਦਾਂ ਦੀ ਲੱਗੀ ਤੁਹਾਨੂੰ movie?
ਮੈਨੂੰ ਬਹੁਤ ਵਧੀਆ ਲੱਗੀ ਜੀ। ਪੇਰੈਂਟਸ ਨੂੰ ਵੀ ਸਿੱਖਿਆ ਮਿਲੀ ਹੈ ਉਸ ਤੋਂ ਤੇ ਬੱਚਿਆਂ ਨੂੰ ਵੀ ਮਤਲਬ ਵਧੀਆ, ਬਹੁਤ ਵਧੀਆ ਲੱਗੀ ਆ।
ਪੰਜ ਵਿੱਚੋਂ ਕਿੰਨੇ ਸਟਾਰ ਦੋਗੇ ਤੁਸੀਂ ਮੂਵੀ ਨੂੰ?
5 ਤੋਂ 7 ਤਾਂ ਦਵਾਂਗੇ।
ਤੁਸੀਂ ਕਿੰਨੇ ਦੋਗੇ?
ਪੂਰੇ 5 ਤੋਂ 5।
ਕਿਵੇਂ ਦੀ ਲੱਗੀ? ਕਿੰਨਾ ਦੀ ਮੂਵੀ ਵਧੀਆ, ਐਕਟਿੰਗ ਕਿੰਨਾ ਦੀ ਵਧੀਆ ਲੱਗੀ?
ਉਹ ਸ਼ਿੰਦੇ ਤੇ ਜੈਲੀ ਦੀ ਸਾਨੂੰ ਵਧੀਆ ਐਕਟਿੰਗ ਉਹਦੇ ਵਿੱਚ।
ਹਾਂ, ਛਿੰਦਾ ਤੇ ਜੈਲੀ ਬਹੁਤ ਅੱਛੀ ਐਕਟਿੰਗ ਸੀ ਉਹਨਾਂ ਦੀ।
ਸ਼ਿੰਦਾ ਤੇ ਜੈਲੀ।
ਛਿੰਦਾ ਦੇ ਲਈ। ਅੜੀ, ਤੁਹਾਨੂੰ ਕਿੰਨਾ ਦੀ ਐਕਟਿੰਗ ਵਧੀਆ ਲੱਗੀ?
ਵਧੀਆ ਲੱਗੀ ਬੇਟਾ ਮੈਨੂੰ ਤਾਂ।
ਤੇ ਬੱਚਿਆਂ ਦੀ ਐਕਟਿੰਗ ਵਧੀਆ ਲੱਗੀ ਸ਼ਿੰਦੇ?
ਵਧੀਆ, ਹੋਰ ਹੋਰ ਸ਼ਿੰਦੇ ਦੀ ਵਧੀਆ ਲੱਗੀ।
ਵਧੀਆ ਸੀ। ਬੱਚੇ ਨੂੰ ਸਿਖਾਇਆ ਗਿਆ ਵੀ ਆਪਣੇ ਪੇਰੈਂਟਸ ਨੂੰ ਔਰ ਬੱਚਿਆਂ ਨੂੰ ਫਰੈਂਡ ਬਣ ਕੇ ਰਹਿਣਾ ਚਾਹੀਦਾ, ਇੱਕ ਦੂਜੇ ਤੇ ਇਦਾਂ ਮਾਰ ਕੁੱਟ ਨਹੀਂ ਹੋਣੀ ਚਾਹੀਦੀ। ਬਹੁਤ ਅੱਛੀ ਸੀ।
Thank you, thank you, thank you. ਆਓ ਜੀ, ਆਪਾਂ ਛਿੰਦਾ ਤੇ ਸ਼ਿੰਦੇ ਦੀ ਜਿਹੜੀ ਮੂਵੀ ਆਈ ਹੋਈ ਆ, ਉਹਦੇ ਬਾਰੇ ਹੋਰ ਦਰਸ਼ਕਾਂ ਦੇ ਨਾਲ ਗੱਲਬਾਤ ਕਰਦੇ ਆ ਜੀ। ਕਿੱਦਾਂ ਦੀ ਲੱਗੀ ਤੁਹਾਨੂੰ ਛਿੰਦਾ ਛਿੰਦਾ?
ਬਹੁਤ ਵਧੀਆ ਹੈ, ਬਹੁਤ ਫਨੀ ਮੂਵੀ ਹੈ, ਵਧੀਆ।
ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਅੱਛੀ ਸੀਗੀ, ਐਜੂਕੇਸ਼ਨਲ ਸੀਗੀ ਥੋੜੀ ਪੇਰੈਂਟਸ ਲਈ ਤੇ ਸਟੂਡੈਂਟਸ ਲਈ ਵੀ ਸੀ, ਮਤਲਬ ਬੱਚਿਆਂ ਲਈ ਵੀ ਸੀਗੀ।
ਪਈ ਹੈ ਕੁੱਟ ਪਈ ਕਦੇ ਜੀ?
ਬਹੁਤ ਵਾਰੀ।
ਆਏ ਬਚਪਨ ਦੇ ਦਿਨ ਚੇਤੇ ਆਏ ਉਹਨਾਂ ਨੂੰ ਦੇਖ ਕੇ?
ਹਾਂਜੀ।
ਪੰਜ ਵਿੱਚੋਂ ਕਿੰਨੇ ਸਟਾਰ ਛਿੰਦਾ ਛਿੰਦਾ ਨੂੰ?
4 ਸਟਾਰ ਤਾਂ ਹੈ, 4 ਸਟਾਰ ਤਾਂ ਹੈ।
ਤੁਹਾਨੂੰ?
4, 4.5।
Thank you, thank you, thank you. Chhinda Chhinda no Papa ਕਿੱਦਾਂ ਦੀ ਲੱਗੀ?
ਬਹੁਤ ਸਿਰਾ, ਬਹੁਤ ਬਹੁਤ ਮੂਵੀ ਆ ਵੀਰੇ। ਗਿੱਪੀ ਗਰੇਵਾਲ ਦੀ ਐਕਟਿੰਗ ਬਹੁਤ ਸਿਰੇ ਆ ਬਾਈ, ਬਹੁਤ ਸਿਰੇ ਮੂਵੀ।
ਸ਼ਿੰਦੇ ਗਰੇਵਾਲ ਕਿਵੇਂ ਦਾ ਲੱਗਿਆ?
ਬਹੁਤ ਕਾਇਮ ਵੀਰੇ, ਬਹੁਤ ਵਧੀਆ ਐਕਟਿੰਗ ਆ ਉਹਦੀ।
ਹੀਨਾ ਖਾਨ ਸੀਗੇ ਬਾਈ, ਕਿੱਦਾਂ ਦੀ ਲੱਗੀ?
ਸਿਰੇ ਬਾਈ ਪੂਰਾ।
ਕਿੰਨੇ ਨੰਬਰ ਦੋਗੇ ਬਾਈ ਪੰਜ ਚੋਂ ਇਹਨੂੰ, ਇਸ ਫਿਲਮ ਨੂੰ?
4.5 ਵੀਰੇ।
5।
5। ਤੁਹਾਡੇ ਵੱਲੋਂ?
4.5 ਬਾਈ।
Thank you, thank you. Shinda Shinda no papa ਦਰਸ਼ਕਾਂ ਦੇ ਨਾਲ ਭਰਪੂਰ ਆ। ਸ਼ਿੰਦਾ ਸ਼ਿੰਦਾ ਨੋ ਪਾਪਾ ਰਿਵਿਊ ਲੈ ਕੇ ਆਏ, ਬੜੀ ਘੈਂਟ ਲੱਗੀ ਉਹਨਾਂ ਨੂੰ। ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਅਜੇ ਬਿਲਾ, ਧੰਨਵਾਦ।